ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਅਮਨਦੀਪ ਸਿੰਘ ਬੈਂਸ।
ਅੱਛਾ ਜੀ, ਕਿ ਤੁਸੀਂ 13 ਨੰਬਰ ਤੋਂ ਇਲੈਕਸ਼ਨ ਲੜ ਰਹੇ ਆ?
ਹਾਂ, ਮੈਂ 13 ਨੰਬਰ ਤੋਂ ਐਮਸੀ ਦੀ ਇਲੈਕਸ਼ਨ ਲੜ ਰਿਹਾ।
ਅੱਛਾ ਜੀ।
13 ਨੰਬਰ ਵਾਰਡ ਜਨਰਲ ਵਾਰਡ ਹੈ।
ਠੀਕ ਹੈ ਜੀ। ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਇਲੈਕਸ਼ਨ ਲੜ ਰਹੇ ਆ?
ਅਸੀਂ ਵਿਕਾਸ ਦੇ ਮੁੱਦੇ ਤੋਂ।
ਅੱਛਾ ਜੀ।
ਔਰ ਡਿਵੈਲਪਮੈਂਟ ਦੇ ਮੁੱਦੇ ਤੋਂ ਔਰ ਜਿਹੜਾ ਲੋਕਾਂ ਦੇ ਭਲਾਈ ਲਈ, ਲੋਕਾਂ ਨੂੰ ਨਾ ਇੱਥੇ ਕੋਈ ਮੈਡੀਸਨ ਦੀ ਹਸਪੀਟਲ 'ਚ ਸੁਵਿਧਾ ਆ, ਦੋ ਡਾਕਟਰ ਆ।
ਹਾਂਜੀ।
ਨਾ ਇੱਥੇ ਕੋਈ ਸਫਾਈ ਸੇਵਕ ਆ। ਜਿੰਨੇ ਸਫਾਈ ਸੇਵਕ ਚ ਮਾਹਿਲਪੁਰ ਸ਼ਹਿਰ ਦਾ ਏਰੀਆ, ਉਸ ਹਿਸਾਬ ਨਾਲ ਨਾ ਇਹਨਾਂ ਨੇ ਸਫਾਈ ਸੇਵਕ ਰੱਖੇ ਹੋ ਆ।
ਠੀਕ ਹੈ ਜੀ।
ਆ ਤੁਹਾਨੂੰ ਗਲੀ ਦਿਖਾਲਦਾ, ਅੱਜ ਜਾ ਕੇ ਅੱਜ ਰਿਪੇਅਰ ਹੋ ਰਹੀ ਆ।
ਹਾਂਜੀ।
7 ਸਾਲ ਇੱਥੇ ਕੋਈ ਰਿਪੇਅਰ ਨਹੀਂ ਹੋਈ।
ਧਿਆਨ ਨਹੀਂ ਦਿੱਤਾ ਕਿਸੇ ਨੇ।
ਧਿਆਨ ਨਹੀਂ ਦਿੱਤਾ।
ਹਾਂਜੀ।
ਕਿਉਂਕਿ ਹੁਣ ਵੋਟਾਂ ਲੈਣ ਲਈ ਉਹੀ ਬੰਦਾ ਰਿਪੇਅਰ ਕਰਾ ਰਿਹਾ ਵੀ ਕਿਸ ਤਰ੍ਹਾਂ ਮੈਨੂੰ ਵੋਟ ਪੈ ਜਾਵੇ। ਲੋਕੀ ਕਹਿੰਦੇ ਵੀ ਜੇ ਅੱਜ ਵੋਟ ਪਾਉਂਦੇ ਆ ਤੇ 7 ਸਾਲ ਬਾਅਦ ਫੇਰ ਆਊਗਾ, ਇਹਦਾ ਮਤਲਬ।
ਹਾਂਜੀ।
ਤੇ ਇਹ ਜੇ ਲੋਕ, ਇਹ ਐਮਸੀ ਦਾ ਅਹੁਦਾ ਕੋਈ ਸਾਡਾ ਕੀ ਕਹਿ ਦਈਏ ਬਈ ਇਹ ਕੋਈ ਅਫਸਰ ਨਹੀਂਗਾ, ਇਹ ਲੋਕਾਂ ਦਾ ਸੇਵਾਦਾਰ ਆ। ਜੇ ਐਮਸੀ ਬਣਨਾ ਤੇ ਲੋਕਾਂ ਦਾ ਸੇਵਾਦਾਰ ਬਣ ਕੇ ਰਹਿਣਾ ਪੈਣਾ। ਔਰ ਸੇਵਾ ਜਿਹੜੇ ਮਨ 'ਚ ਭਾਵਨਾ ਆ ਵੀ ਮੈਂ ਸੇਵਾ ਕਰਨੀ ਆ, ਉਹੀ ਖੜ ਸਕਦਾ। ਸਾਡੇ ਮਨ 'ਚ ਭਾਵਨਾ ਆ।
ਹਾਂਜੀ।
ਸਾਡੇ ਮਦਰ 20 ਸਾਲ ਤੋਂ ਇੱਥੇ ਐਮਸੀ ਆ, ਅਸੀਂ ਬਹੁਤ ਸੇਵਾ ਭਾਵਨਾ ਨਾਲ ਕੰਮ ਕੀਤਾ।
ਤੁਹਾਡੀ ਫੈਮਿਲੀ, ਤੁਹਾਡੇ ਮਦਰ ਸੀ ਪਹਿਲਾਂ ਇੱਥੇ ਐਮਸੀ?
ਮਦਰ ਪਹਿਲਾਂ ਪ੍ਰਧਾਨ ਵੀ ਰਹੇ ਨਗਰ ਕਮੇਟੀ ਦੇ, ਪਹਿਲਾਂ ਉਹ ਲਗਾਤਾਰ 20 ਸਾਲ ਉਹ ਪ੍ਰਧਾਨ ਵੀ, ਐਮਸੀ ਵੀ ਰਹੇ ਆ।
Thank you ਜੀ,
ਤੇ ਉਹਨਾਂ ਦੀ ਅੱਜ ਦੀ ਡੇਟ ਤੇ ਉਹਨਾਂ ਦੀ ਅੱਜ ਹੀ ਉਹਨਾਂ ਦੀ ਜਿਹੜੀ ਆ ਸੰਸਾਰ ਯਾਤਰਾ ਪੂਰੀ ਕੀਤੀ ਸੀ 16 ਤਰੀਕ ਨੂੰ ਅੱਜ ਹੀ।
ਠੀਕ ਹੈ ਜੀ।
ਸਮਝੋ ਉਹਨਾਂ ਨੂੰ ਸ਼ਰਧਾਂਜਲੀ ਆ ਜੇ ਲੋਕੀ ਸਾਨੂੰ ਉਹਨਾਂ ਦੀ ਸੇਵਾ ਦੇਖਦੇ ਹੋਏ ਸਾਨੂੰ ਵੋਟਾਂ ਪਾਉਂਦੇ ਆ ਤੇ ਜਿਤਾਉਂਦੇ ਆ। ਸਾਡੇ ਭਰਾ ਆ, ਡਾਕਟਰ ਸਾਹਿਬ ਆ, ਇਹਨਾਂ ਦੇ ਬ੍ਰਦਰ ਐਮਸੀ ਆ।
ਹਾਂਜੀ।
ਇਹ ਸਾਰੇ ਸਾਡੇ ਨਾਲ ਐਦਾਂ ਜੁੜੇ ਹੋ ਆ, ਫੈਮਿਲੀ ਮੈਂਬਰ ਵਾਂਗੂ ਜੁੜੇ ਹੋ ਆ।
ਠੀਕ ਹੈ ਜੀ।
ਔਰ ਜਿਹੜੇ ਲੋਕੀ ਆ, ਜਦੋਂ ਅਸੀਂ ਘਰਾਂ 'ਚ ਜਾਂਦੇ ਆ, ਉਹ ਕਹਿੰਦੇ ਵੀ ਸਾਡੇ ਜਿਹੜਾ ਪਹਿਲਾ ਐਮਸੀ ਆ ਕਦੀ ਘਰ 'ਚ ਆਇਆ ਹੀ ਨਹੀਂ, ਤੁਸੀਂ ਤਾਂ ਸਾਡੇ ਘਰ ਚੱਲ ਚੱਲ ਕੇ ਆ ਰਹੇ।
ਹਾਂਜੀ।
ਮੈਂ ਕਿਹਾ ਜੀ ਇੱਦਾਂ ਹੀ ਆਉਣਾ 5 ਸਾਲ।
ਹਾਂਜੀ।
ਜੇ ਕੋਈ ਸਾਨੂੰ ਲੱਗੇ ਵੀ ਸਾਡੇ 'ਚ ਕੋਈ ਕਮੀ ਪੇਸ਼ੀ ਆ ਤੇ ਸਾਨੂੰ ਤੁਸੀਂ ਜਿਤਾ ਦੇਣਾ, ਨੰਬਰ ਮੇਰਾ ਲੈ ਲਓ।
ਠੀਕ ਹੈ ਜੀ।
ਤੇ ਨਾ, ਅਸੀਂ ਤੁਹਾਡੇ ਨਾਲ ਹਰ ਵੇਲੇ ਖੜੇ ਆ।
ਭਰਵਾਂ ਹੁੰਗਾਰਾ ਲੋਕ ਆਮ ਦਿੰਦੇ ਆ ਤੁਹਾਨੂੰ?
ਹਾਂਜੀ।
ਹਾਂਜੀ।
ਸਾਨੂੰ ਜਾਣੀ ਕੋਈ ਮੈਂ ਕਹਿੰਦਾ ਜੀ ਨਾ ਹੋਈ ਨਹੀਂ।
ਠੀਕ ਹੈ ਜੀ।
ਸਾਰੇ ਪਾਸਿਓਂ ਮੈਨੂੰ ਪਿਆਰ ਮਿਲਿਆ ਔਰ ਸਾਰਿਆਂ ਨੇ ਹੰਗਾਰਾ ਬਹੁਤ ਵਧੀਆ ਦਿੱਤਾ ਆ। ਬਾਕੀ ਇਹ ਰਿਜ਼ਲਟ ਤੋਂ ਬਾਅਦ ਪਤਾ ਲੱਗੇਗਾ। ਤੇ ਜਿਹੜਾ ਮੈਂ ਤਾਂ ਫੇਰ ਅਪੀਲ ਕਰਦਾ ਸਾਰਿਆਂ ਨੂੰ ਵੀ ਪਲੀਜ਼ ਇੱਕ ਵਾਰੀ ਸਾਨੂੰ ਮੌਕਾ ਜ਼ਰੂਰ ਦਿਓ।
ਆਪਣਾ ਚੋਣ ਨਿਸ਼ਾਨ ਵੀ ਦੱਸੋ।
ਚੋਣ ਨਿਸ਼ਾਨ ਸਾਡਾ ਗਲਾਸ ਆ। ਸਾਡੇ 11 ਐਮਸੀ ਖੜੇ ਆ, ਅਸੀਂ ਸਾਂਝੇ ਰਲ ਕੇ ਇਮਾਨਦਾਰ ਪਾਰਟੀ ਟੀਮ ਬਣਾਈ ਇੱਕ, ਵੀ ਅਸੀਂ ਗਲਾਸ ਦੇ ਚੋਣ ਨਿਸ਼ਾਨ ਤੇ ਲੜ ਰਹੇ ਹਾਂ।
ਹਾਂਜੀ। ਠੀਕ ਹੈ ਜੀ। ਮੈਂ ਕਾਫੀ ਮਹੱਲੇ ਦੇ ਵਿੱਚ ਆਮ ਜਨਤਾ ਨਾਲ ਗੱਲ ਵੀ ਕੀਤੀ ਆ ਕਿ ਉਹ ਹਵਾ ਤੁਹਾਡੇ ਬਾਰੇ ਹੀ ਦੱਸ ਰਹੇ ਆ।
ਚਲੋ, ਇਹ ਤਾਂ ਲੋਕਾਂ ਦਾ ਪਿਆਰ ਆ, ਅਸੀਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਜੇ ਉਹ ਮੇਰੇ ਬਾਰੇ ਕਹਿ ਰਹੇ ਆ।
ਹਾਂਜੀ।
ਤੇ ਅਸੀਂ ਵੀ ਉਹਨਾਂ ਦੇ ਜਾਣੀ ਐਨ ਫੁੱਲ ਚੜਾਵਾਂਗੇ ਜੋ ਉਹਨਾਂ ਨੇ ਸਾਨੂੰ ਸੇਵਾ ਲਾਊਗੇ।
Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਕਿੰਨੇ ਨੰਬਰ ਵਾਰਡ ਦੇ ਵਾਸੀ ਆ?
ਅਸੀਂ 13 ਦੇ ਜੀ।
ਇਹ ਆਪਣੇ ਵਾਰਡ ਦੇ ਵਿੱਚ ਇਸ ਵੇਲੇ ਕਿਹਦੇ ਹੱਕ 'ਚ ਹਵਾ ਚੱਲ ਰਹੀ ਆ?
ਹਵਾ ਜੀ ਦੇਖੋ ਜੀ, ਜਿਹੜਾ ਤਾਂ ਕੰਮ ਕਰਕੇ ਦਊਗਾ, ਹਵਾ ਤਾਂ ਉਹਦੇ ਹੱਕ 'ਚ ਹੀ ਆ।
ਹਾਂਜੀ।
ਹਾਂਜੀ, ਜਿੱਦਾਂ ਅੱਗੇ ਪਹਿਲੇ ਪ੍ਰਧਾਨਾਂ ਨੇ ਕੀਤਾ ਆ, ਜਿੱਦਾਂ ਪੁਰਾਣੇ ਰਹੇ ਆ।
ਹਾਂਜੀ।
ਆਂਟੀ ਹੋਣੀ ਹੁੰਦੇ ਸੀਗੇ, ਅਮਨਦੀਪ ਹੋਣਾ ਦੇ ਮਦਰ ਹੋਣੀ ਹੁੰਦੇ ਸੀਗੇ, ਇਹਨਾਂ ਨੇ ਵਧੀਆ ਕੰਮ ਕੀਤੇ ਉਹ ਟਾਈਮਾਂ 'ਚ।
ਠੀਕ ਆ।
ਤਾਂ ਇੱਦਾਂ ਹੀ ਹੁਣ ਜਿਹੜਾ ਕੰਮ ਕਰਕੇ ਦਊਗਾ ਪਾਉਣੀ ਆ ਜੀ।
ਉਹਨੂੰ ਹੀ ਪਾਣੀ ਆ ਜੀ, ਹੈ ਨੀ? ਐਦਾਂ ਨਹੀਂ ਕਿ ਆਪ ਆਪਣਾ ਕਿਸੇ ਨੂੰ ਪਾ ਦੇਣਾ।
ਨਹੀਂ ਨਹੀਂ ਜੀ।
ਹਾਂਜੀ।
ਇਹ ਸੋਚ ਦੂਆ ਕਰਕੇ ਹੀ ਆ।
ਅੱਛਾ, ਕੰਮ ਵਾਲੇ ਨੂੰ ਵੋਟ ਪਾਣੀ ਆ।
ਬਿਲਕੁਲ ਜੀ, ਬਿਲਕੁਲ।
Thank you ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵਾਰਡ ਨੰਬਰ ਕਿਹੜੇ ਦੇ ਵਾਸੀ ਆ?
13 ਦੇ ਜੀ।
ਇਹ 'ਚ ਕਿੰਨੇ ਕੈਂਡੀਡੇਟ ਖੜੇ ਆ?
ਇਹ ਤੇ ਤਿੰਨ ਬੰਦੇ ਖੜੇ ਜੀ।
ਅੱਛਾ, ਕਿਹਦੀ ਹਵਾ ਲੱਗਦੀ ਹੈ ਤੁਹਾਨੂੰ?
ਇੱਥੇ ਅਮਨਦੀਪ ਭਾਜੀ ਗਲਾਸ।
ਅੱਛਾ ਜੀ, ਇਹ ਸਭ ਤੋਂ ਅੱਗੇ ਜਾ ਰਿਹਾ ਜੀ?
ਹਾਂ, ਸਾਰੇ ਕੰਮ ਹੋ ਰਹੇ ਜੀ ਪਿੰਡ ਸਾਰੇ ਇਹਨੇ ਕਰਾ ਰਹੇ।
ਹਾਂ, ਠੀਕ ਹੈ ਜੀ, thank you. Sardar ji, Sat Sri ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਆਜ਼ਾਦ ਸਿੰਘ ਜੀ।
ਇਹ ਵਾਰਡ ਨੰਬਰ 13 ਦੇ ਵਾਸੀ ਆ ਤੁਸੀਂ?
ਹਾਂਜੀ, 13 ਦੇ।
ਇੱਥੇ ਇਲੈਕਸ਼ਨ ਹੋ ਰਿਹਾ 21 ਤਰੀਕ ਨੂੰ, ਕਿਹਦੇ ਹੱਕ 'ਚ ਹਵਾ ਚੱਲ ਰਹੀ ਆ?
ਇੱਥੇ ਸਾਡੇ ਤਿੰਨ ਕੈਂਡੀਡੇਟ ਖੜੇ ਆ ਜੀ।
ਹਾਂਜੀ।
ਇਹ ਜਿਹੜਾ ਇੱਕ ਕਾਂਗਰਸ ਵੱਲੋਂ ਖੜਾ, ਉਹਦਾ ਤਾਂ ਕੋਈ ਮੁਕਾਬਲੇ ਦੇ ਵਿੱਚ ਆ ਨਹੀਂ ਰਿਹਾ।
ਹਾਂਜੀ।
ਤੇ ਦੋਵਾਂ ਦਾ ਮੁਕਾਬਲਾ ਆ, ਉਹਦੇ ਵਿੱਚੋਂ ਜਿਹੜਾ
ਪਹਿਲੇ ਨੰਬਰ ਤੇ ਕੌਣ ਆ ਰਿਹਾ ਵਾ?
ਅਮਨਦੀਪ ਸਿੰਘ, ਉਹਨਾਂ ਦਾ ਚੋਣ ਨਿਸ਼ਾਨ ਗਲਾਸ ਵਾ, ਉਹ ਜਾਣੀ ਪਹਿਲੇ ਨੰਬਰ।
ਅੱਛਾ, ਵੋਟ ਇਹਨੂੰ ਜ਼ਿਆਦਾ ਚੜ ਰਹੀ ਆ?
ਹਾਂਜੀ ਹਾਂਜੀ, ਉਹ ਵੋਟ ਇੱਥੇ ਸਭ ਤੋਂ ਜ਼ਿਆਦਾ ਇਹਨਾਂ ਨੂੰ ਆ ਰਹੀ ਹੈ।
ਠੀਕ ਹੈ ਜੀ, thank you.
Okay.
Sat Sri ਅਕਾਲ ਦੋਸਤੋ, ਅੱਜ ਅਸੀਂ ਮਾਹਿਲਪੁਰ ਦੇ ਵਿੱਚ ਆਏ ਹਾਂ ਜਿੱਥੇ ਇਲੈਕਸ਼ਨ 21 ਤਰੀਕ ਦਾ ਹੈਗਾ ਵਾ। ਆਪਾਂ ਵਾਰਡ ਨੰਬਰ 13 ਦੇ ਵਿੱਚ ਆਏ ਹਾਂ ਜੀ।
13 ਦੇ ਵਿੱਚ।
ਤਾਂ ਸਰਦਾਰ ਜੀ ਸਾਡੇ ਕੋਲ ਖੜੇ ਆ, ਆਓ ਹਵਾ ਬਾਰੇ ਪੁੱਛਦੇ ਕਿੱਧਰ ਦੇ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਆਪਣਾ?
ਸੁਰਿੰਦਰ ਸਿੰਘ।
ਇਹ ਆਪਣੇ ਵਾਰਡ ਦੇ ਵਿੱਚ ਕਿਹਦੀ ਹਵਾ ਚੱਲ ਰਹੀ ਆ, ਕਿਹਦੇ ਜਿੱਤਣ ਦੇ ਆਸਾਰ ਲੱਗਦੇ ਆ?
ਜ਼ਿਆਦੇ ਤਾਂ ਗਲਾਸ ਦੇ ਹੀ ਲੱਗਦੇ ਆ।
ਗਲਾਸ ਦਾ ਕੈਂਡੀਡੇਟ ਕੀ ਨਾਮ ਆ?
ਕੈਂਡੀਡੇਟ ਦਾ ਤਾਂ ਨਾਂ ਨਹੀਂ ਮੈਂ ਦੱਸ ਸਕਦਾ, ਪਰ ਗਲਾਸ ਦੇ ਵੋਟ ਪੈਣੀ ਆ।
ਚੋਣ ਨਿਸ਼ਾਨ ਗਲਾਸ ਜਿਹੜਾ ਵਾ, ਉਹ ਅੱਗੇ ਜਾ ਰਿਹਾ।
ਉਹ ਅੱਗੇ ਜਾ ਰਿਹਾ, ਉਹਨੂੰ ਹੀ ਪਾਉਣੀ।
ਠੀਕ ਹੈ, thank you.
ਜੀ, ਮੈਂ ਆਊਂਗਾ, ਤੂੰ ਨਹੀਂ ਆਉਣਾ, ਮੈਂ ਆਊਂਗਾ, ਮੈਂ ਆਊਂਗਾ।